ਵੀਡੀਓ ਇੱਕ ਸਾਹਮਣੇ ਆਈ ਹੈ, ਦੇਖ ਸਕਦੇ ਹੋ ਕਿੰਜ ਬੇਖੌਫ ਹੋ ਕੇ ਇਸ ਚੋਰ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਚੋਰੀ ਘਰ ਦੇ ਬਾਹਰੋਂ activa ਚੋਰੀ ਕਰਕੇ ਲੈ ਜਾਂਦਾ ਹੈ, ਭਜਾ ਕੇ ਲੈ ਜਾਂਦਾ ਹੈ। CCTV ਤਸਵੀਰਾਂ ਦੇ ਵਿੱਚ ਇਸ ਚੋਰ ਦੀ ਸਾਰੀ ਹਰਕਤ ਕੈਦ ਹੋ ਗਈ। ਨਿਊ ਆਦਰਸ਼ ਨਗਰ ਧਵਨ ਕਲੋਨੀ ਦੀ ਇਹ ਵੀਡੀਓ ਹੈ, ਜਿੱਥੇ ਇਸ ਚੋਰ ਨੇ activa ਚੋਰੀ ਕਰ ਲਈ, ਜਿਸ ਨੂੰ ਲੈ ਕੇ ਇਹਨਾਂ CCTV ਨੂੰ ਜ਼ਰਾ ਗੌਰ ਦੇ ਨਾਲ ਦੇਖ ਲਓ, ਇਸ ਬੰਦੇ ਨੂੰ ਪਹਿਚਾਨ ਲਓ, ਕਿਤੇ ਤੁਹਾਡਾ ਵੀ ਵਾਹਨ ਨਾ ਚੋਰੀ ਕਰਕੇ ਲੈ ਜਾਵੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸ਼ਹਿਰ ਦੇ ਵਿੱਚ ਚੋਰ ਚੁਸਤ ਤੇ ਪੁਲਿਸ ਸੁਸਤ ਨਜ਼ਰ ਆ ਰਹੀ ਹੈ। ਫਿਰੋਜ਼ਪੁਰ ਦਾ ਨਾਮ ਬਦਲ ਕੇ ਹੁਣ ਲੋਕਾਂ ਨੇ ਚੋਰਪੁਰ ਰੱਖ ਦਿੱਤਾ ਹੈ, ਜਿਸ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਵੀਡੀਓ ਇੱਕ ਸਾਹਮਣੇ ਆਈ ਹੈ, ਦੇਖ ਸਕਦੇ ਹੋ ਕਿੰਜ ਬੇਖੌਫ ਹੋ ਕੇ ਇਸ ਚੋਰ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਚੋਰੀ ਘਰ ਦੇ ਬਾਹਰੋਂ activa ਚੋਰੀ ਕਰਕੇ ਲੈ ਜਾਂਦਾ ਹੈ, ਭਜਾ ਕੇ ਲੈ ਜਾਂਦਾ ਹੈ। CCTV ਤਸਵੀਰਾਂ ਦੇ ਵਿੱਚ ਇਸ ਚੋਰ ਦੀ ਸਾਰੀ ਹਰਕਤ ਕੈਦ ਹੋ ਗਈ। ਨਿਊ ਆਦਰਸ਼ ਨਗਰ ਧਵਨ ਕਲੋਨੀ ਦੀ ਇਹ ਵੀਡੀਓ ਹੈ, ਜਿੱਥੇ ਇਸ ਚੋਰ ਨੇ activa ਚੋਰੀ ਕਰ ਲਈ, ਜਿਸ ਨੂੰ ਲੈ ਕੇ ਲੋਕ ਪੁਲਿਸ ਦੇ ਵੀ ਉੱਤੇ ਸਵਾਲ ਖੜੇ ਕਰ ਰਹੇ ਨੇ। ਕਹਿ ਰਹੇ ਨੇ ਕਿ ਪੁਲਿਸ ਇੱਕੋ ਹੀ ਗੱਲ ਕਹਿ ਕੇ ਪੱਲਾ ਝਾੜ ਲੈਂਦੀ ਹੈ, ਚੁੱਪੀ ਸਾਧੀ ਰੱਖਦੀ ਹੈ ਪੁਲਿਸ ਇਹਨਾਂ ਮਾਮਲਿਆਂ ਤੇ। ਸੋ ਵੀਡੀਓ ਦੇਖ ਸਕਦੀ ਇਸ ਸ਼ਖਸ ਨੂੰ CCTV ਤਸਵੀਰਾਂ ਦੇ ਵਿੱਚ ਦੇਖੋ ਕਿ ਕਿੰਜ ਸ਼ੈਤਾਨੀ ਦੇ ਨਾਲ ਇਸ ਦੇ ਵੱਲੋਂ activa ਚੋਰੀ ਕੀਤੀ ਗਈ, ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਅਗਰ ਉੱਥੇ CCTV ਨਾ ਲੱਗਾ ਹੁੰਦਾ ਤਾਂ ਸ਼ਾਇਦ ਕਿਸੇ ਨੂੰ ਯਕੀਨ ਵੀ ਨਹੀਂ ਹੋਣਾ।